ਅੱਜ ਪੰਜਾਬ ਪੁਲਿਸ ਨੂੰ ਤਿੰਨ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਔਰ ਦੋ ਲੱਖ ਦੀ ਜਿਹੜੀ ਹੈ ਡਰੱਗ ਮਨੀ ਫੜਨ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਤਾਂ ਇਹ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਸੀਆਈ ਜੀਰਾ ਵੱਲੋਂ ਫੜੀ ਗਈ ਹੈ। ਤਾਂ ਇਸ ਦੇ ਵਿੱਚ ਜਿਹੜੀ ਇੱਕ ਪਾਸੇ ਜਿਹੜੀ ਹੈ ਇਸ ਡੱਬੇ ਵਿੱਚ ਬੰਦ ਹੈ ਤਿੰਨ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਹੈ, ਤਾਂ ਦੂਜੇ ਪਾਸੇ ਜਿਹੜੀ ਹੈ ਡਰੱਗ ਮਨੀ ਹੈ।
ਇਹ ਸਿਹਰਾ ਜਾਂਦਾ ਸਾਰੀ ਟੀਮ ਨੂੰ ਜਿਨ੍ਹਾਂ ਨੇ ਅਣਥੱਕ ਮਿਹਨਤ ਕੀਤੀ ਹੈ ਵੀ ਇਹ ਦਿਨ ਰਾਤ ਮਿਹਨਤ ਕਰ ਰਹੇ ਆ। ਮੈਨੂੰ ਲੱਗਦਾ ਅੱਧੇ ਜਾਣੇ ਤਾਂ ਚਾਰ ਤਿੰਨ ਚਾਰ ਘੰਟੇ ਹੀ ਸੌਂਦੇ ਹੋਣੇ ਆ ਦਿਨ ਦੇ ਵਿੱਚ ਤੇ ਦਿਨ ਤੇ ਰਾਤ ਦੇ ਵਿੱਚ। ਇਹਦੇ ਵਿੱਚ ਰਛਪਾਲ ਸਿੰਘ ਉਰਫ ਗੋਰਾ, ਇਹਦੀ ਗ੍ਰਿਫਤਾਰੀ ਕਰਕੇ ਇਸ ਤੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ ਤੇ ਨਾਲ ਹੀ ਦੋ ਲੱਖ ਰੁਪਇਆ ਇਹਦਾ ਡਰੱਗ ਮਨੀ ਬਰਾਮਦ ਹੋਇਆ। ਪ੍ਰੈਜ਼ੈਂਟ ਕੇਸ ਦੇ ਵਿੱਚ ਤਾਂ ਇਹੀ ਸਾਹਮਣੇ ਆ ਰਿਹਾ ਵੀ ਪਹਿਲਾਂ ਤਾਂ ਉਹ ਮਾਂ ਪੁੱਤ ਫੜੇ ਆ, ਫਿਰ ਉਸ ਦਾ ਇੱਕ ਲੇਡੀ ਦਾ ਭਰਾ ਨਾਲ ਫੜ ਲਿਆ ਤੇ ਇੱਕ ਦੂਸਰਾ ਭਰਾ ਉਹ ਵੀ ਇਨਵੋਲਵਡ ਹੈ, ਸਾਨੂੰ ਉਹ ਵਾਂਟਡ ਹੈ, ਜਲਦ ਉਹਨੂੰ ਗ੍ਰਿਫਤਾਰ ਕਰਨਾ।
ਪੰਜਾਬ ਪੁਲਿਸ ਵੱਲੋਂ ਚਲਾਈ ਗਈ ਯੁੱਧ ਨਸ਼ਾ ਵਿਰੁੱਧ, ਉਸ ਮੁਹਿੰਮ ਦੇ ਚਲਦੇ ਅੱਜ ਪੰਜਾਬ ਪੁਲਿਸ ਨੂੰ ਤਿੰਨ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਔਰ ਦੋ ਲੱਖ ਦੀ ਜਿਹੜੀ ਹੈ ਡਰੱਗ ਮਨੀ ਫੜਨ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਤਾਂ ਇਸ ਤੋਂ ਪਹਿਲਾਂ ਦੱਸ ਦਈਏ ਕਿ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਵੱਲੋਂ ਜਿਹੜੀ ਹੈ ਇਹ ਇੱਕ ਸੌ ਦੋ ਕਿਲੋ ਚਾਰ ਸੌ ਤਿਰਾਸੀ ਗ੍ਰਾਮ ਜਿਹੜੀ ਹੈ ਹੈਰੋਇਨ ਔਰ ਭਾਰੀ ਮਾਤਰਾ ਵਿੱਚ ਜਿਹੜੀ ਹੈ ਹੈਰੋਇਨ ਦੀ ਖੇਪ ਦੇ ਨਾਲ ਨਾਲ ਜਿਹੜੇ ਹੋਰ ਵੀ ਅਸਲਾ ਪਦਾਰਥ ਫੜੇ ਹੈ। ਤਾਂ ਅੱਜ ਕਿਤੇ ਨਾ ਕਿਤੇ ਐਸਐਸਪੀ ਜਿਹੜੇ ਨੇ ਫਿਰੋਜ਼ਪੁਰ ਨੇ ਚਾਰ ਮਹੀਨੇ ਦੀ ਜਿਹੜੀ ਹੈ ਹੈਰੋਇਨ ਜਿਹੜੀ ਫੜਨ ਦੇ ਵਿੱਚ ਜੇ ਜਿਹੜੇ ਵਧਾਈ ਦੇ ਪਾਤਰ ਨੇ। ਤਾਂ ਇਹ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਸੀਆਈ ਜੀਰਾ ਵੱਲੋਂ ਫੜੀ ਗਈ ਹੈ। ਤਾਂ ਇਸ ਦੇ ਵਿੱਚ ਜਿਹੜੀ ਇੱਕ ਪਾਸੇ ਜਿਹੜੀ ਹੈ ਇਸ ਡੱਬੇ ਵਿੱਚ ਬੰਦ ਹੈ ਤਿੰਨ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਹੈ, ਤਾਂ ਦੂਜੇ ਪਾਸੇ ਜਿਹੜੀ ਹੈ ਡਰੱਗ ਮਨੀ ਹੈ। ਤਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ ਤਾਂ ਐਸਐਸਪੀ ਫਿਰੋਜ਼ਪੁਰ ਨੇ। ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜਿਹੜੀ ਹੈ ਇੱਕ ਸੌ ਦੋ ਕਿਲੋ ਚਾਰ ਸੌ ਤਿਰਾਸੀ ਗ੍ਰਾਮ ਹੈਰੋਇਨ ਫੜਨ ਦੇ ਵਿੱਚ।
ਠੀਕ ਹੈ ਜੀ, thank you. ਪਰ ਮੈਂ ਇਹੀ ਕਹਿਣਾ ਚਾਹਣਾ ਵੀ ਜਿਹੜਾ ਸਾਰੇ ਜਿਹੜਾ ਇਹ ਸਾਰੀ ਟੀਮ ਦਾ ਇਹ ਸਿਹਰਾ ਜਾਂਦਾ ਸਾਰੀ ਟੀਮ ਨੂੰ ਜਿਨ੍ਹਾਂ ਨੇ ਅਣਥੱਕ ਮਿਹਨਤ ਕੀਤੀ ਹੈ ਵੀ ਇਹ ਦਿਨ ਰਾਤ ਮਿਹਨਤ ਕਰ ਰਹੇ ਆ। ਮੈਨੂੰ ਲੱਗਦਾ ਅੱਧੇ ਜਾਣੇ ਤਾਂ ਚਾਰ ਤਿੰਨ ਚਾਰ ਘੰਟੇ ਹੀ ਸੌਂਦੇ ਹੋਣੇ ਆ ਦਿਨ ਦੇ ਵਿੱਚ ਤੇ ਦਿਨ ਤੇ ਰਾਤ ਦੇ ਵਿੱਚ, ਤੇ ਇਹਨਾਂ ਦੀ ਮਿਹਨਤ ਸਦਕਾ ਸਾਰੀਆਂ ਆ ਜਿਹੜੇ ਇੰਨੇ ਨਸ਼ਾ ਤਸਕਰਾਂ ਨੂੰ ਜੇਲ੍ਹ 'ਚ ਭੇਜਿਆ ਤੇ ਇੰਨੀ ਵਧੀਆ ਰਿਕਵਰੀ ਕੀਤੀ ਹੈ। ਤੇ ਮੈਨੂੰ ਆਸ ਹੈ ਵੀ ਅਗਲੇ ਦਿਨਾਂ 'ਚ ਵੀ ਅਸੀਂ ਬਹੁਤ ਵਧੀਆ ਰਿਕਵਰੀ ਕਰਦੇ ਰਵਾਂਗੇ ਤੇ ਇਹ ਜਿਹੜੇ ਉਦੋਂ ਤੱਕ ਜਦੋਂ ਤੱਕ ਇਹ ਨਸ਼ੇ ਦੀ ਜਿਹੜੀ ਇਹ ਬਿਮਾਰੀ ਆ ਬਿਲਕੁਲ ਜੜੋਂ ਨਹੀਂ ਆਪਾਂ ਪੱਟ ਦਿੰਦੇ।
ਤਾਂ ਅੱਜ ਦੀ ਸਰ ਜੇ ਗੱਲ ਕੀਤੀ ਜਾਵੇ, ਤਾਜ਼ਾ ਮਾਮਲੇ ਦੀ ਗੱਲ ਕੀਤੀ ਜਾਵੇ, ਤਿੰਨ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਹੈ, ਇਹ ਕਿੱਥੋਂ ਆਈ ਸਰ, ਕਿਵੇਂ ਆਈ ਹੈ ਔਰ ਇਹਦੇ ਵਿੱਚ ਕਿੰਨੇ ਕੁ ਆਰੋਪੀ ਜਿਹੜੇ ਫੜੇ ਗਏ?
ਇਹ ਜੀ ਜਿਹੜਾ ਇਹਦੇ ਵਿੱਚ ਰਛਪਾਲ ਸਿੰਘ ਉਰਫ ਗੋਰਾ, ਇਹਦੀ ਗ੍ਰਿਫਤਾਰੀ ਕਰਕੇ ਇਸ ਤੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ ਤੇ ਨਾਲ ਹੀ ਦੋ ਲੱਖ ਰੁਪਇਆ ਇਹਦਾ ਡਰੱਗ ਮਨੀ ਬਰਾਮਦ ਹੋਇਆ। ਤੇ ਇਹਦੇ ਵਿੱਚ ਪਹਿਲਾਂ ਇੱਕ ਮੁਕੱਦਮਾ ਨੰਬਰ ਚੁਹੱਤਰ ਦਰਜ ਸੀਗਾ, ਜਿਸ ਦੇ ਵਿੱਚ ਪਹਿਲਾਂ ਦੋ ਕਿਲੋ ਹੈਰੋਇਨ ਤੇ ਦੋ ਪਿਸਟਲ ਬਰਾਮਦ ਕੀਤੇ ਗਏ ਸੀ। ਉਸੇ ਦੇ ਚੱਲਦੇ ਉਹਦੀ ਲੜੀ ਦੇ ਵਿੱਚ ਜਿਹੜੀ ਪੁੱਛਗਿੱਛ ਤੋਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਤੇ ਉਸ ਤੋਂ ਇਹ ਬੰਦੇ ਦੀ ਗ੍ਰਿਫਤਾਰੀ ਸੰਭਵ ਹੋਈ ਹੈ ਤੇ ਇਹਦੇ ਇਹਨਾਂ ਦੇ ਆਪਸੀ ਲਿੰਕ ਸੀ ਤੇ ਇਹਦੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਸਾਨੂੰ ਹੋਰ ਵੀ ਸ- ਸੰਭਾਵਨਾ ਹੈ ਵੀ ਜਿਹੜੀ ਇਹਦੀ ਪੁੱਛਗਿੱਛ ਤੋਂ ਸਾਨੂੰ ਹੋਰ ਬੈਕਵਰਡ ਤੇ ਫਾਰਵਰਡ ਲਿੰਕੇਜਸ ਚੋਂ ਕਾਫੀ ਚੀਜ਼ਾਂ ਮਿਲ ਸਕਦੀਆਂ ਹੋਰ ਅਸੀਂ ਗ੍ਰਿਫਤਾਰ।
ਸਰ, ਜਿਹੜੀ ਇਹ ਹੈਰੋਇਨ ਹੈ, ਟੋਟਲ ਜੇ ਗੱਲ ਕੀਤੀ ਜਾਵੇ ਇਹ ਇੱਕ ਸੌ ਦੋ ਕੇਜੀ ਹੈ। ਇਹ ਕੀ ਪਾਕਿਸਤਾਨ ਤੋਂ ਆਈ, ਕਿਵੇਂ ਆਈ, ਪਾਕਿਸਤਾਨ ਤੋਂ ਜਿਹੜੀ ਇੱਧਰ ਭੇਜੀ ਗਈ, ਕਿਵੇਂ ਭੇਜੀ ਗਈ ਸੀ?
ਇਹ ਤਾਂ ਇਹੀ ਹੈ ਜੀ ਵੀ ਕੁਛ ਜਿਹੜੀ ਪਾਕਿਸਤਾਨ ਤੋਂ ਹੀ ਜਿਹੜੀ ਜ਼ਿਆਦਾ ਹੈਰੋਇਨ ਆ ਰਹੀ ਹੈ ਮੋਸਟਲੀ, ਤੇ ਉਹ ਜ਼ਿਆਦਾ ਡਰੋਨ ਰਾਹੀਂ ਜਾਂ ਜਿਹੜੀ ਥਰੋ ਵਗੈਰਾ ਦਾ ਘੱਟ ਹੈ, ਜ਼ਿਆਦਾ ਡਰੋਨ ਰਾਹੀਂ ਹੈ। ਤੇ ਉਹ ਉਹਦੇ ਵਿੱਚ ਵੀ ਬੀਐਸਐਫ ਵੱਲੋਂ ਵੀ ਬੜੀ ਵਧੀਆ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ, ਉਹਨਾਂ ਵੱਲੋਂ ਵੀ ਹੈ। ਫਿਰ ਵੀ ਇੰਨਾ ਕਈ ਵਾਰੀ ਬਾਰਡਰ ਕਾਫੀ ਲੰਬਾ ਹੈ, ਪੋਰਸ ਹੋ ਜਾਂਦਾ ਤੇ ਕੋਈ ਸੱਜੇ ਖੱਬੇ ਵੀ ਲਿਆਉਂਦੇ ਆ, ਤੇ ਉਹਦੇ ਵਿੱਚ ਸਾਡੀ ਜਿਹੜੀ ਸਤਰਕਤਾ ਦਾ ਲੈਵਲ ਬਹੁਤ ਹਾਈ ਹੈ। ਬੀਐਸਐਫ ਵੱਲੋਂ ਵੀ ਸਤਰਕ ਹੈ, ਅਸੀਂ ਵੀ ਸਤਰਕ ਹੈ। ਉਸੇ ਦਾ ਹੀ ਨਤੀਜਾ ਹੈ ਵੀ ਜਦੋਂ ਅਸੀਂ ਅਲਰਟ ਹੈ, ਪੁਲਿਸ ਅਲਰਟ ਹੈ, ਬੀਐਸਐਫ ਅਲਰਟ ਹੈ, ਜਿਹੜੀ ਅਸੀਂ ਇੰਨੀ ਵਧੀਆ ਰਿਕਵਰੀ ਤੇ ਇੰਨੇ ਜਿਹੜੇ ਤਸਕਰਾਂ ਨੂੰ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ।
ਇਹਦੇ ਵਿੱਚ ਸਰ ਕੋਈ ਮਹਿਲਾ ਵੀ ਜਿਹੜੀ ਹੈ ਇਨਵੋਲਵ ਹੈ ਜਿਹਦੇ ਵਿੱਚ ਫੜਿਆ ਗਿਆ ਸੀ ਕੋਈ?
ਹਾਂਜੀ ਹਾਂਜੀ ਪਹਿਲਾਂ ਇਹਦੇ ਵਿੱਚ ਜਿਹੜਾ ਮੁਕੱਦਮਾ ਨੰਬਰ ਚੁਹੱਤਰ ਦੇ ਵਿੱਚ ਜਿਹੜੇ ਅਰੈਸਟ ਕੀਤੇ ਸੀਗੇ, ਉਹਦੇ ਵਿੱਚ ਲੇਡੀ, ਉਹਦਾ ਨਾਂ ਕੀ, ਸਰਬਜੀਤ ਕੌਰ, ਅ, ਉਹਨੂੰ ਅਰੈਸਟ ਕੀਤਾ ਸੀਗਾ ਤੇ ਉਹਦੇ ਲੜਕੇ ਨੂੰ, ਤੇ ਇਹ ਸਰਬਜੀਤ ਕੌਰ ਦਾ ਇਹ ਭਰਾ ਹੈ ਜਿਹੜਾ ਰਛਪਾਲ ਸਿੰਘ ਉਰਫ ਗੋਰਾ।
ਤਾਂ ਇਹ ਤੇ ਗੱਲ ਕੀਤੀ ਜਾਵੇ ਅਹ ਮਾਂ ਪੁੱਤਰ, ਉਸ ਤੋਂ ਬਾਅਦ ਜਿਹੜਾ ਉਸ ਦਾ ਮਾਮਾ ਹੈ, ਇਹ ਸਾਰਾ ਪਰਿਵਾਰ ਹੀ ਜਿਹੜਾ ਹੈ ਕਿ ਨਸ਼ਾ ਤਸਕਰੀ ਦੇ ਵਿੱਚ ਹੀ ਇਨਵੋਲਵ ਸੀਗਾ?
ਬਿਲਕੁਲ ਜੀ, ਆ ਐਸੇ ਤੋਂ ਇਹਦੇ ਤੋਂ ਤਾਂ ਜਿਹੜੀ ਐਸ ਪ੍ਰੈਜ਼ੈਂਟ ਕੇਸ ਦੇ ਵਿੱਚ ਤਾਂ ਇਹੀ ਸਾਹਮਣੇ ਆ ਰਿਹਾ ਵੀ ਪਹਿਲਾਂ ਤਾਂ ਉਹ ਮਾਂ ਪੁੱਤ ਫੜੇ ਆ, ਫਿਰ ਉਸ ਦਾ ਇੱਕ ਲੇਡੀ ਦਾ ਭਰਾ ਨਾਲ ਫੜ ਲਿਆ ਤੇ ਇੱਕ ਦੂਸਰਾ ਭਰਾ ਉਹ ਵੀ ਇਨਵੋਲਵਡ ਹੈ, ਸਾਨੂੰ ਉਹ ਵਾਂਟਡ ਹੈ, ਉਸ ਨੂੰ ਜਲਦ ਉਹਨੂੰ ਗ੍ਰਿਫਤਾਰ ਕਰ ਲਾਂਗੇ।
ਤਾਂ ਪਿਛਲੇ ਚਾਰ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਕੀ ਐਸਾ ਅ, ਜਿਹੜਾ ਫਾਰਮੂਲਾ ਵਰਤਿਆ ਕਿ ਜਿਹੜੀ ਹੈ ਇੱਕ ਸੌ ਦੋ ਕਿਲੋ ਹੈਰੋਇਨ ਜਿਹੜੀ ਹੈ ਫੜਨ ਦੇ ਵਿੱਚ ਜਿਹੜੀ ਹੈ ਅ, ਕਾਮਯਾਬੀ ਮਿਲੀ ਹੈ?
ਸਾਡਾ ਬਹੁਤ ਸੀਕ੍ਰੇਟ ਫਾਰਮੂਲਾ ਤਾਂ ਨਹੀਂ ਹੈ, ਇਹਦੇ ਵਿੱਚ ਕਈ ਚੀਜ਼ਾਂ ਹੈ ਜਿਹੜੀਆਂ ਤੁਸੀਂ ਕਹਿ ਲਓ ਇਸ ਫਾਰਮੂਲੇ ਦੀ ਰੈਸਪੀ ਜਿਹੜੀ ਹੈਗੀ ਆ, ਉਹਦੇ ਵਿੱਚ ਇੱਕ ਤਾਂ ਸਾਰੀ ਟੀਮ ਵਰਕ ਹੈ ਜੀ। ਜਿੰਨੀ ਟੀਮ ਹੈ ਇਹਨਾਂ ਨੂੰ ਅ, ਇਹ ਮੋਟੀਵੇਟਡ ਹੈ ਸਾਰੀ ਟੀਮ। ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੇ